ਸੋ ਦੋਸਤੋ, ਗੁਰਦਾਸਪੁਰ ਸ਼ਹਿਰ ਦੇ ਪਾਣੀ ਵਾਲੀ ਟੈਂਕੀ ਦੇ ਲਾਗੇ ਬ੍ਰਿਟਿਸ਼ ਲਾਇਬ੍ਰੇਰੀ ਆਫਿਸ ਹੈ, ਜਿਹੜਾ ਗੁਰਦਾਸਪੁਰ 'ਚ ਸਭ ਤੋਂ ਪਹਿਲਾ ਇਮੀਗ੍ਰੇਸ਼ਨ ਆਈਲੈਟ ਸੈਂਟਰ ਹੈ। ਇਹ ਸੈਂਟਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਹੋਂਦ ਵਿੱਚ ਆਇਆ, ਜਿਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਗੁਰਦਾਸਪੁਰ ਸ਼ਹਿਰ ਦੇ ਅੰਦਰ ਆਈਲੈਟ ਪੀਟੀ ਸੈਂਟਰਾਂ ਦੀ ਜਿਹੜਾ ਮਤਲਬ ਹੜ੍ਹ ਹੀ ਆ ਗਿਆ ਜਿਹਨੂੰ ਕਹਿ ਸਕਦੇ ਹਾਂ। ਅਸੀਂ ਅੱਜ ਉਹਨਾਂ ਕੋਲ ਪਹੁੰਚੇ ਹਾਂ ਵਿਸ਼ੇਸ਼ ਤੌਰ ਤੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਮੌਜੂਦਾ ਹਾਲਾਤ ਕੀ ਨੇ ਔਰ ਫਿਊਚਰ ਜਿਹੜੀ ਪਲੈਨਿੰਗ ਬੱਚੇ ਕਰ ਰਹੇ ਨੇ ਵਿਦੇਸ਼ਾਂ ਦੀ, ਉਹਨਾਂ ਵਾਸਤੇ ਕੀ ਕੁਝ ਅੱਗੋਂ ਨਵਾਂ ਆ ਰਿਹਾ ਔਰ ਐਟ ਪ੍ਰੈਜ਼ੈਂਟ ਜਿਹੜੀ ਸਿਚੁਏਸ਼ਨ ਕੀ ਆ। ਸਾਡੇ ਨਾਲ ਦੀਪਕ ਅਬਰੋਲ ਜੀ ਨੇ, ਬ੍ਰਿਟਿਸ਼ ਲਾਇਬ੍ਰੇਰੀ ਦੇ ਅ, ਜਿਹੜੇ ਓਨਰ ਨੇ, ਉਹਨਾਂ ਤੋਂ ਗੱਲਬਾਤ ਕਰਾਂਗੇ, ਉਹਨਾਂ ਨਾਲ ਜਾਣਾਂਗੇ ਵੀ ਉਹਨਾਂ ਨੇ ਅ, ਇਹ ਜਿਹੜੀ ਸਟਰਗਲ ਦੇ ਵਿੱਚ ਕੀਤੀ ਇਹਦੇ ਵਿੱਚ ਇਮੀਗ੍ਰੇਸ਼ਨ ਆਈਲੈਟ ਸੈਂਟਰ ਦੇ ਵਿੱਚ, ਔਰ ਹੁਣ ਤੱਕ ਕਿੰਨੇ ਸਟੂਡੈਂਟ ਉਹ ਬਾਹਰ ਭੇਜ ਚੁੱਕੇ ਨੇ ਔਰ ਸਕਸੈਸਫੁਲੀ ਜਿਹੜੇ ਬੱਚੇ ਐਟ ਪ੍ਰੈਜ਼ੈਂਟ ਦੇ ਜੌਬ ਵੀ ਕਰ ਰਹੇ ਨੇ ਔਰ ਪੜ੍ਹ ਵੀ ਰਹੇ ਨੇ, ਉਹਨਾਂ ਬਾਰੇ ਪੂਰੀ ਵਿਸਥਾਰ ਨਾਲ ਜਾਣਕਾਰੀ ਲੈ ਕੇ ਦੇਵਾਂਗੇ। ਕਿਉਂਕਿ ਆਈਲੈਟ ਸੈਂਟਰ ਤਾਂ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਬਹੁਤ ਨੇ, ਲੇਕਿਨ ਹਰ ਇੱਕ ਆਈਲੈਟ ਸੈਂਟਰ ਦਾ ਕੋਈ ਨਾ ਕੋਈ ਆਪਣਾ ਖਾਸ ਹੈ ਔਰ ਇਤਿਹਾਸ ਵੀ ਹੈ। ਇਤਿਹਾਸ ਇਹਨਾਂ ਦਾ ਇਹ ਹੈ ਕਿ ਇਹ ਦੋ ਹਜ਼ਾਰ ਗਿਆਰਾਂ ਤੋਂ ਸਭ ਤੋਂ ਪਹਿਲੇ ਨੇ ਜਿਹੜੇ ਗੁਰਦਾਸਪੁਰ ਦੇ ਵਿੱਚ ਅਹ, ਇਹਨਾਂ ਨੇ ਇਮੀਗ੍ਰੇਸ਼ਨ ਸੈਂਟਰ ਚਲਾਇਆ ਔਰ ਐਟ ਪ੍ਰੈਜ਼ੈਂਟ ਤੇ ਤੁਹਾਨੂੰ ਸੰਖਿਆ ਪਤਾ ਹੀ ਹੈ ਕਿੰਨੀ ਹੈ, ਪਰ ਜਿਹੜੇ ਜੇ ਚੰਗੇ ਇੰਸਟੀਚਿਊਟਾਂ ਦੇ ਵਿੱਚ ਜ਼ਿਕਰ ਕੀਤਾ ਜਾਏ ਤੇ ਇਹਨਾਂ ਦਾ ਨਾਮ ਸਭ ਤੋਂ ਪਹਿਲੇ ਨੰਬਰਾਂ ਦੇ ਵਿੱਚ ਆਉਂਦਾ। ਆਓ ਅੱਜ ਉਹਨਾਂ ਨਾਲ ਮੁਲਾਕਾਤ ਕਰਦੇ ਹਾਂ। ਭਾਜੀ, ਦੋ ਹਜ਼ਾਰ ਗਿਆਰਾਂ ਦਾ ਆਪਣਾ ਸੈਂਟਰ ਹੈ,
ਹਾਂਜੀ, ਬਿਲਕੁਲ ਜੀ।
ਇਹ ਵਾਕਈ ਕਹਿੰਦੇ ਵੀ ਜ਼ਿਲ੍ਹੇ 'ਚ ਪਹਿਲਾ ਸੈਂਟਰ ਸੀ ਆਪਣਾ?
ਬਿਲਕੁਲ ਸਰ, ਆਪਾਂ ਦੋ ਹਜ਼ਾਰ ਗਿਆਰਾਂ 'ਚ ਸ਼ੁਰੂ ਕੀਤਾ ਸੀ ਆਪਾਂ ਸੈਂਟਰ, ਤਾਂ ਬਹੁਤ ਵਧੀਆ ਰਿਸਪਾਂਸ ਮਿਲਿਆ ਸਾਨੂੰ ਸਟਾਰਟਿੰਗ ਤਾਂ।
ਹੂੰ ਹੂੰ ਨਹੀਂ, ਇਹ ਇਹ ਇੱਕ ਚੀਜ਼ ਹੋਰ ਹੈ ਵੀ ਪੀਟੀ ਜਿਹੜੀ ਹੈ ਉਹ ਵੀ ਸਾਨੂੰ ਪਤਾ ਲੱਗਿਆ ਵੀ ਸਭ ਤੋਂ ਪਹਿਲਾਂ ਤੁਸੀਂ ਲੈ ਕੇ ਆਏ ਹੋ।
ਹਾਂਜੀ। ਬਿਲਕੁਲ ਸਰ, ਸਾਰਿਆਂ ਨਾਲੋਂ ਪਹਿਲਾਂ ਈਵਨ ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕਰਦਾ ਕਿ ਸਾਡਾ ਸੈਂਟਰ ਬਿਲਕੁਲ, ਸਾਡਾ ਸੈਂਟਰ ਸੀ, ਸਾਡਾ ਹੀ ਸਾਰਿਆਂ ਨਾਲੋਂ ਪਹਿਲਾਂ ਪੀਟੀ ਲਾਂਚ ਕੀਤੀ ਆਪਾਂ, ਠੀਕ ਹੈ।
ਪੂਰਾ ਡਿਸਟ੍ਰਿਕਟ ਬਟਾਲਾ, ਗੁਰਦਾਸਪੁਰ। ਹੂੰ
ਔਰ ਸਾਡੇ ਸੈਂਟਰ ਦੇ ਵਿੱਚ ਮੁਕੇਰੀਆਂ ਤੋਂ ਕੀ ਆਪਣਾ ਪਠਾਨਕੋਟ, ਸੁਜਾਨਪੁਰ, ਬਟਾਲਾ, ਈਵਨ ਅੰਮ੍ਰਿਤਸਰ ਤੋਂ ਵੀ ਸਾਡੇ ਕੋਲ ਬੱਚੇ ਆਉਂਦੇ ਰਹੇ ਪੀਟੀ ਕਰਨ।
ਇਹ ਜਿਹੜੀਆਂ ਅ, ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਅ, ਜਿਹੜੀ ਬਾਹਰ ਬੈਨਰ ਤਸਵੀਰਾਂ ਲੱਗੀਆਂ, ਇਹ ਕਿਹੜੇ ਬੱਚੇ ਨੇ ਜਿਹੜੇ ਵਿਦੇਸ਼ 'ਚ ਗਏ ਨੇ ਸਾਰੇ?
ਹੂੰ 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 ਦੇਖੋ ਜੀ, ਬਿਲਕੁਲ ਜੀ, ਬਿਲਕੁਲ, ਜਿਹੜੇ ਵਿਦੇਸ਼ ਗਏ ਹੋਏ ਨੇ, Australia, Canada, New Zealand, U K.
ਤੁਹਾਡੇ ਸੈਂਟਰ ਵੱਲੋਂ ਜਿਹੜੇ ਭੇਜੇ ਗਏ?
ਹਾਂ ਬਿਲਕੁਲ ਜੀ, ਬਿਲਕੁਲ।
ਮਤਲਬ ਇਹ ਤਸਵੀਰਾਂ ਡਿਸਪਲੇ ਤੁਸੀਂ ਜਿਹੜੀ ਦੇਖ ਰਹੇ ਹੋ, ਇਹਦੇ 'ਚ ਜਿਹੜੇ ਸਾਰੇ ਬੱਚੇ ਨੇ ਉਹ ਬਹੁਤ ਸਕਸੈਸਫੁਲ ਤਰੀਕੇ ਨਾਲ ਇਹਨਾਂ ਨੇ ਵਿਦੇਸ਼ ਜੌਬਸ ਵੀ ਕਰ ਰਹੇ ਉੱਥੇ ਬੱਚੇ।
ਹੂੰ ਬਿਲਕੁਲ ਜੀ, ਹੁਣ ਆਫਟਰ that ਜਦੋਂ ਸਟੱਡੀ ਕੰਪਲੀਟ ਹੋ ਜਾਂਦੀ ਫਿਰ ਜੌਬ ਕਰਦੇ ਆ ਨਾ ਬੱਚੇ, ਹਾਲੇ ਵੀ ਸਾਡੇ ਨਾਲ ਟੱਚ ਵਿੱਚ ਹੈਗੇ ਨੇ।
ਹੈਂ, ਜੌਬ ਕਰਦੇ। ਅੱਛਾ, ਬੱਚਿਆਂ ਦੇ ਫੋਨ ਫਾਨ ਆਉਂਦੇ ਹੋਣੇ ਬਾਹਰੋਂ?
ਬਿਲਕੁਲ ਜੀ, ਬਿਲਕੁਲ, ਉਹਨਾਂ ਦੇ ਉਸ ਤੋਂ ਬਾਅਦ ਉਹਨਾਂ ਦੇ ਪੇਰੈਂਟਸ ਆ ਰਹੇ ਨੇ, ਵਿਜ਼ਟਰ ਵੀਜ਼ਾ ਜਾਂ ਕੁਝ ਵੀ ਹੈ, ਕਾਫੀ ਬੱਚੇ ਟੱਚ ਵਿੱਚ ਰਹਿੰਦੇ, ਰੈਫਰੈਂਸ ਬਣ ਜਾਂਦੀ ਹੈ ਸਰ।
ਹਾਂ, ਵੈਰੀ ਗੁੱਡ, ਵੈਰੀ ਗੁੱਡ।
ਹਾਂਜੀ।
ਮਤਲਬ ਦੇਖੋ ਜੀ, ਇਹ ਅ, ਦੀਪਕ ਅਬਰੋਲ ਜੀ ਨੇ, ਬ੍ਰਿਟਿਸ਼ ਲਾਇਬ੍ਰੇਰੀ ਦੇ ਹੈੱਡ। ਭਾਜੀ, ਐਟ ਪ੍ਰੈਜ਼ੈਂਟ ਤੇ ਚਲੋ ਜੋ ਸਾਨੂੰ ਪਤਾ ਲੱਗਾ, ਹਾਲਾਤ ਆਈਲੈਟ ਇਮੀਗ੍ਰੇਸ਼ਨ ਸੈਂਟਰਾਂ ਥੋੜੇ ਕਾਫੀ ਕਮਜ਼ੋਰ ਹੋਏ ਨੇ। ਉਹਦਾ ਕਾਰਨ ਹੈ ਵੀ ਅ, ਵਿਦੇਸ਼ੀ ਕੰਟਰੀਆਂ ਜਿਹੜੀਆਂ, ਉਹਨਾਂ ਨੇ ਕੋਈ ਥੋੜਾ ਆਪਣੇ ਸਟ੍ਰਿਕਟਨੈਸ ਕੀਤੀ ਹੈ, ਜਿਹਦੇ ਕਰਕੇ ਥੋੜਾ ਹੱਥ ਇੱਧਰ ਸਾਰਿਆਂ ਦਾ ਹੁਣ ਸਿਸਟਮ ਥੋੜਾ ਡਿਸਟਰਬ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ
ਫਿਰ ਵੀ ਟੂਰਿਸਟ ਵੀਜ਼ੇ ਵਗੈਰਾ ਤੇ ਲੱਗਦੇ ਹੋਣਗੇ ਜਾਂ ਵਿਜ਼ਟਰ ਵੀਜ਼ੇ, ਟੂਰਿਸਟ ਵੀਜ਼ੇ ਜਿਵੇਂ ਨਾ?
ਬਿਲਕੁਲ ਜੀ, ਬਿਲਕੁਲ। ਇਹ ਦੇਖੋ, ਟੂਰਿਸਟ ਵੀ ਚੱਲ ਰਹੇ ਨੇ, ਆਪਣਾ ਸਟੱਡੀ ਵੀਜ਼ਾ ਵੀ ਹੋ ਰਹੇ ਨੇ, ਬਟ ਥੋੜਾ ਜਿਹਾ ਸਟ੍ਰਿਕਟ ਹੋਇਆ ਪਿਆ ਵਾ, ਬਟ ਥੋੜੇ ਟਾਈਮ ਤੱਕ ਵੇ ਵੀ ਸਟੇਬਲ ਹੋ ਜਾਊਗਾ।
ਸਟੱਡੀ ਵੀਜ਼ਾ, ਹਾਂ, ਸਟ੍ਰਿਕਟ ਹੋਇਆ ਪਿਆ। ਮਤਲਬ ਇਹ ਅਸੀਂ ਮੰਨ ਕੇ ਚੱਲੀਏ ਵੀ ਇੱਕ ਦੋ ਮਹੀਨਾ ਨੂੰ ਲੱਗ ਜਾਏਗਾ ਹੋਰ ਜਾਂ ਕਿ ਜ਼ਿਆਦਾ ਟਾਈਮ ਲੱਗ ਜੂ?
ਹਾਂ, ਲੱਗ ਜੂ, ਨਹੀਂ ਲੱਗ ਜਾਏਗਾ ਇੱਕ ਦੋ ਮਹੀਨੇ ਦੇ ਵਿੱਚ, ਨੈਕਸਟ ਈਅਰ ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ I think ਹੋ ਜਾਏਗਾ ਸਟੇਬਲ।
ਦੋ ਹਜ਼ਾਰ ਪੱਚੀ ਦੇ ਵਿੱਚ ਅਸਾਰ ਹੈਗੇ ਨੇ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਅਸਾਰ ਹੈਗੇ ਜੀ।
ਮਤਲਬ ਇਹ ਜਿਹੜਾ ਟਾਈਟਨੈਸ ਕੀਤੀ ਆ ਫਿਰ ਵਿਦੇਸ਼ੀ ਕੰਟਰੀਆਂ ਨੇ, ਉਹਦਾ ਰੀਜ਼ਨ ਕੋਈ ਪਤਾ ਕਿਉਂ ਕੀਤੀ?
ਹੂੰ ਯਾਰ ਦੇਖੋ, ਫਿਲਹਾਲ ਐਕਚੁਅਲੀ ਸਟੂਡੈਂਟ ਨਾਲ ਆਪਾਂ ਕਹਿ ਸਕਦੇ ਹਾਂ ਕਿ ਸਟੂਡੈਂਟ ਨੇ ਕੀ ਕੀਤਾ। ਸਟੂਡੈਂਟ ਨੂੰ ਆਪਾਂ ਕੋਰਸ ਲੈ ਕੇ ਦਿੰਦੇ ਹਾਂ ਇੱਥੋਂ, ਠੀਕ ਹੈ, ਜਾ ਕੇ ਬੱਚੇ ਚੇਂਜ ਕਰਵਾ ਲੈਂਦੇ ਨੇ, ਉਹਦੇ ਕਰਕੇ ਬੜੀ ਪ੍ਰੋਬਲਮ ਆਈ ਹੈ ਇੰਟਰਨੈਸ਼ਨਲ ਸਟੂਡੈਂਟਸ ਦੀ, ਉਹ ਬੜੀ ਪ੍ਰੋਬਲਮ ਆਈ ਉੱਥੇ ਜਾ ਕੇ।
ਹੂੰ ਹਾਂ ਹੂੰ
ਇਸ ਤਰ੍ਹਾਂ ਨਾਲ ਵੱਡਾ ਰੀਜ਼ਨ ਹੋ ਸਕਦਾ ਹੈ ਅਗਲਾ।
ਮਤਲਬ ਜੋ ਕੋਰਸ ਇੱਥੋਂ ਚੂਜ਼ ਕੀਤਾ ਉਹਨਾਂ ਨੇ, ਉੱਥੇ ਜਦੋਂ ਵਿਦੇਸ਼ 'ਚ ਬੱਚਾ ਗਿਆ ਤਾਂ ਉਹਨੇ ਚੇਂਜ ਕਰ ਲਿਆ।
ਹੂੰ ਬਿਲਕੁਲ ਬਿਲਕੁਲ ਚੇਂਜ ਕਰਵਾ ਲਿਆ ਆਪਣਾ ਕੋਰਸ ਕੰਪਲੀਟ।
ਉਹਦੇ 'ਚ ਆਪਾਂ ਨੂੰ ਦਿੱਕਤ ਕੀ ਆਉਂਦੀ ਹੈ ਜੀ?
ਹਾਂਜੀ
ਇੱਥੇ ਇਮੀਗ੍ਰੇਸ਼ਨ ਸੈਂਟਰ ਨੂੰ ਦਿੱਕਤ ਕੀ ਆਉਂਦੀ ਫਿਰ?
ਯਾਰ, ਦਿੱਕਤ ਦੇਖੋ ਇਹ ਹੁੰਦੀ ਨਾ, ਯੂਨੀਵਰਸਿਟੀ ਸਾਡੇ ਨਾਲ ਕੰਟੈਕਟ ਕਰਦੀ ਹੈ, ਠੀਕ ਹੈ, ਕਾਲਜਸ ਕੰਟੈਕਟ ਕਰਦੇ ਕਿ ਤੁਸੀਂ ਆਪਣੇ ਬੱਚੇ ਪੰਜਾਬ ਤੋਂ ਭੇਜ ਰਹੇ ਹੋ, ਤੁਹਾਡੇ ਬੱਚੇ ਉੱਥੇ ਆ ਕੇ ਸਟੱਡੀ ਨਹੀਂ ਕਰਦੇ।
ਹਾਂ
ਸੋ ਸਾਰਿਆਂ ਨਾਲੋਂ ਵੱਡਾ ਫੈਕਟ ਹੈਗਾ ਇਹ ਚੀਜ਼ ਦਾ।
ਹੂੰ ਹੂੰ ਮਤਲਬ ਜ਼ਿਆਦਾਤਰ ਤੇ ਲੋਕੀ ਜੌਬ ਦੇ ਚੱਕਰ ਜਾਂ ਪ- ਪੈਸਾ ਕਮਾਉਣ ਦੇ ਚੱਕਰ 'ਚ ਹੀ ਜਾਂਦੇ ਨੇ, ਵੀ ਸਟੱਡੀ ਤੇ ਚਲੋ ਇੱਕ ਬਹਾਨਾ ਹੀ ਮੈਂ ਸਮਝਣਾ ਵੀ ਸਟੱਡੀ ਤੇ ਕਰਕੇ ਜਾਣਾ।
ਹੂੰ ਬਿਲਕੁਲ, ਦੇਖੋ ਬਹਾਨਾ ਵੀ ਬਿਲਕੁਲ ਕਰਦੇ ਆ ਜੀ।
ਪਰ ਚਲੋ ਸਟੱਡੀ ਵੀ ਕਈ ਬੱਚੇ ਕਰਨ ਜਾਂਦੇ ਨੇ, ਇਹ ਵੀ ਨਹੀਂ ਗੱਲ ਵੀ ਬਹੁਤੇ ਬੱਚੇ ਪੜ੍ਹਨ ਵਾਲੇ ਨਹੀਂ, ਬੱਚੇ ਜ਼ਿਆਦਾ ਪੜ੍ਹਨ ਵਾਲੇ ਵੀ ਨੇ।
ਹੂੰ
ਤੇ ਭਾਜੀ, ਇੱਕ ਚੀਜ਼ ਹੋਰ ਦੱਸੋ ਕਿ ਐਟ ਪ੍ਰੈਜ਼ੈਂਟ ਜਿੱਦਾਂ ਕੈਨੇਡਾ, ਆਸਟ੍ਰੇਲੀਆ ਤੇ U S A, U S A ਤੇ ਮੇਰੇ ਖਿਆਲ ਇੰਟਰਵਿਊ ਬੇਸਡ ਆ ਸਾਰਾ ਨਾ?
ਯੂ ਐਸ ਏ ਦੇਖੋ ਇੰਟਰਵਿਊ ਬੇਸਡ ਹੈਗਾ, ਨੋ ਡਾਊਟ।
ਹੂੰ ਹੂੰ
ਉਹ ਯੂ ਐਸ ਏ ਜਿਹੜਾ ਸਟੂਡੈਂਟ ਜਿਹਦਾ ਪ੍ਰੋਸੈਸ ਤਾਂ ਸੇਮ ਹੀ ਹੈ।
ਆਪਾਂ ਤਿਆਰੀ ਕਰਾਉਂਦੇ ਹਾਂ ਬੱਚੇ ਨੂੰ ਇੰਟਰਵਿਊ ਦੀ ਇੱਥੇ ਆਪਣੇ ਸੈਂਟਰ ਦੇ ਵਿੱਚ?
ਬਿਲਕੁਲ ਜੀ, ਤਿਆਰੀ ਕਰਵਾਈ ਦੀ ਹੈ। ਬਿਲਕੁਲ ਜੀ, ਤਿਆਰੀ ਕਰਵਾਈ ਦੀ ਹੈ।
ਨਹੀਂ, ਜਿਵੇਂ ਤੁਸੀਂ ਦੱਸਿਆ ਪੀਟੀਈ ਸਾਡਾ ਸਭ ਤੋਂ ਪਹਿਲਾਂ ਅਸੀਂ ਪੀਟੀਈ ਇੱਥੇ ਲਾਂਚ ਕੀਤੀ ਸੀ ਗੁਰਦਾਸਪੁਰ ਡਿਸਟ੍ਰਿਕਟ 'ਚ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਤੇ ਐਟ ਪ੍ਰੈਜ਼ੈਂਟ ਜੇ ਯੂ ਐਸ ਏ ਦੀ ਤਿਆਰੀ ਦੇ ਵਿੱਚ ਕਿੰਨੇ ਕੁ ਬੱਚਿਆਂ ਨੂੰ ਤਿਆਰੀ ਕਰਾ ਚੁੱਕੇ ਆਪਾਂ ਔਰ ਜਿਹੜੇ ਸਕਸੈਸਫੁਲ ਗਏ ਨੇ?
ਯਾਰ ਦੇਖੋ ਫਿਲਹਾਲ ਦੇਖੋ ਕਾਫ ਬੱਚੇ ਤਾਂ ਕਾਫੀ ਚਲੇ ਗਏ ਨੇ, ਠੀਕ ਹੈ।
ਹਾਂਜੀ ਹਾਂਜੀ ਹੂੰ
ਸੋ ਨਾ ਹੁਣ ਆਪਾਂ ਕੀ ਕਰ ਰਹੇ ਹਾਂ, ਜਿਹੜਾ ਵੀ ਸਟੂਡੈਂਟ ਆ ਦੇਖੋ ਜੀ, ਉਹ ਤਾਂ ਸਾਰਾ ਇੰਟਰਵਿਊ ਬੇਸ ਹੈਗਾ ਯੂ ਐਸ ਏ, ਠੀਕ ਹੈ, ਉਹਦੇ ਬਗੈਰ ਤਾਂ ਬੱਚਾ ਸਕਸੈਸਫੁਲ ਹੋ ਹੀ ਨਹੀਂ ਸਕਦਾ।
ਬਸ ਬਸ, ਹਾਂ ਹਾਂ। ਇੰਟਰਵਿਊ ਫਿਰ ਬੰਬੇ ਹੁੰਦੀ ਹੈ?
ਦੇਖੋ ਬੰਬੇ ਹੁੰਦੀ ਹੈ, ਲੋਕੇਸ਼ਨ ਤੇ ਡਿਪੈਂਡ ਕਰਦਾ ਜੀ, ਜੋ ਇੰਟਰਵਿਊ ਸ਼ਡਿਊਲ ਮਿਲ ਜਾਂਦਾ ਉਹਦੇ ਅਕੋਰਡਿੰਗ ਦਿੱਲੀ ਮਿਲ ਗਿਆ ਜਾਂ ਬੰਬੇ ਮਿਲ ਗਿਆ, ਉਹ ਡਿਪੈਂਡ ਕਰਦਾ ਜੀ।
ਹੂੰ ਅੱਛਾ। ਹੂੰ ਜੀ ਜੀ ਜੀ।
ਹਾਂ
ਮਤਲਬ ਇਹ ਸਾਰੀਆਂ ਗੱਲਾਂ ਅ, ਇਸ ਕਰਕੇ ਦੱਸ ਰਹੇ ਹਾਂ ਕਿ ਬ੍ਰਿਟਿਸ਼ ਲਾਇਬ੍ਰੇਰੀ ਇੱਕ ਪੁਰਾਣਾ ਸੈਂਟਰ ਹੈ ਗੁਰਦਾਸਪੁਰ ਸ਼ਹਿਰ ਦਾ, ਔਰ ਆਉਣ ਵਾਲੇ ਦੋ ਚਾਰ ਮਹੀਨਿਆਂ ਦੇ ਵਿੱਚ ਜਿਹੜੇ ਹਾਲਾਤ ਉਹ ਫੋਰਨ ਦੇ ਸੁਧਰਨ ਦੇ ਅਸਾਰ ਨੇ, ਜਿਹੜੀ ਸਟ੍ਰਿਕਟਨੈਸ ਫੋਰਨ ਕੰਟਰੀਆਂ ਨੇ ਕੀਤੀ ਦੀ, ਆਸਟ੍ਰੇਲੀਆ ਨੇ ਵੀ ਕੀਤੀ ਦੀ ਜੀ।
ਦੇਖੋ ਜੀ, ਆਸਟ੍ਰੇਲੀਆ ਵੀ ਕਾਫੀ ਸਟ੍ਰਿਕਟ ਹੋ ਗਿਆ, ਉਹਨਾਂ ਨੇ ਤਾਂ ਕਾਫੀ ਮਤਲਬ ਅਪਡੇਟ ਕੀਤਾ ਹੈ ਚੀਜ਼ਾਂ ਨੂੰ ਲੈ ਕੇ, ਜਿੱਦਾਂ ਪੇਰੈਂਟਸ ਦੀ I T Rs ਨੇ ਉਹਨਾਂ ਨੂੰ ਅਪਡੇਟ ਕਰਤਾ।
ਹੂੰ ਇਨਕਮ ਟੈਕਸ ਰਿਟਰਨ ਜਿਹੜੇ ਪੇਰੈਂਟਸ ਭਰਦੇ ਆ।
ਯੈਸ, ਉਹ ਅਪਰੋਕਸੀਮੇਟਲੀ ਦਸ ਤੋਂ ਪੰਦਰਾਂ ਲੱਖ ਐਨੂਅਲੀ ਕਰਤੀ ਉਹਨਾਂ ਨੇ, ਥੋੜੀ ਸੇਵਿੰਗਸ ਫਾਈਨੈਂਸ਼ੀਅਲ ਅਪਡੇਟ ਕਰਤੇ ਥੋੜੇ ਉਹਨਾਂ ਨੇ।
ਅੱਛਾ ਜੀ।
ਸੋ ਉਹਦੇ ਕਰਕੇ ਥੋੜਾ ਜਿਹਾ ਚੇਂਜਸ ਹੋ ਰਹੇ ਨੇ।
ਹੂੰ ਹੂੰ ਹੂੰ।
ਮੇ ਬੀ ਐਕਸਪੈਕਟਡ ਹੈ ਕਿ ਨੈਕਸਟ ਈਅਰ ਤੱਕ ਇਹ ਚੀਜ਼ ਸੌਰਟ ਆਊਟ ਹੋ ਜਾਏਗੀ।
ਜਿਹੜੇ ਬੱਚੇ ਦੇ ਹੱਥ 'ਚ ਤੇ ਕੋਈ ਸਕਿੱਲ ਹੈਗਾ, ਜੇ ਕਿਸੇ ਬੱਚੇ ਨੂੰ ਕੋਈ ਕੰਪਿਊਟਰ ਦਾ ਕੋਰਸ ਆਉਂਦਾ ਜਾਂ ਕੋਈ ਹੋਰ ਸਕਿੱਲ ਉਹਦੇ ਹੱਥ 'ਚ ਹੈਗਾ, ਉਹਨੂੰ ਤੇ ਮੇਰੇ ਖਿਆਲ ਈਜ਼ੀ ਆ ਬਾਹਰ, ਕੋਈ ਉਹਨੂੰ ਜੌਬਸ ਦਾ ਕੋਈ ਦਿੱਕਤ ਨਹੀਂ ਆਉਂਦੀ, ਹੈ ਨਾ?
ਹੂੰ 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 ਯਾਰ ਦੇਖੋ, ਜੌਬ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਦੇਖੋ, ਬੱਚਾ ਜੇ ਆਫਟਰ ਆਲ ਪਲੱਸ ਟੂ ਕਰ ਰਿਹਾ, ਪਲੱਸ ਟੂ ਤੋਂ ਬਾਅਦ ਵੀ ਅਗਰ ਬੱਚਾ ਜਾ ਰਿਹਾ ਤਾਂ ਹਨਾ, ਉਹਨੇ ਇੱਕ ਪਾਰਟਿਕੂਲਰ ਕੋਰਸ ਸਿਲੈਕਟ ਕਰ ਲਿਆ ਕਿ ਹਾਂ ਜੀ, ਮੇਰਾ ਨਾਨ ਮੈਡੀਕਲ ਫੀਲਡ ਹੈਗਾ, ਮੈਂ ਸਰ I T course ਲੈ ਕੇ ਚੱਲਣਾ ਹੈ ਨਾ।
ਹੂੰ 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 ਬਿ- ਬਿਲਕੁਲ
ਸੋ ਉਹਦੇ ਅਕੋਰਡਿੰਗ ਬੇਸਿਕ ਨੌਲੇਜ ਤਾਂ ਬੱਚੇ ਨੂੰ ਹੋਣੀ ਚਾਹੀਦੀ ਹੈ, ਕੰਪਿਊਟਰ ਦੀ ਵੀ ਨੌਲੇਜ ਹੋਣੀ ਚਾਹੀਦੀ ਹੈ।
ਯੈਸ।
ਦੇਖੋ, ਸਾਰਾ ਪ੍ਰੈਕਟੀਕਲ ਹੈ ਉੱਥੇ, ਸੋ ਉਹਦੇ ਅਕੋਰਡਿੰਗ ਤਾਂ ਪ੍ਰਪੇਅਰ ਹੋ ਕੇ ਚੱਲਣਾ ਚਾਹੀਦਾ ਇੱਥੋਂ, ਮੈਂ ਤਾਂ ਇਹੀ ਕਹੂੰਗਾ।
ਇਹ ਜਿਹੜਾ ਯੂਥ ਹੈ ਤੁਹਾਨੂੰ ਦੇਖ ਰਿਹਾ, ਗੁਰਦਾਸਪੁਰ ਸ਼ਹਿਰ ਦਾ ਲੋਕ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹਾਂਗੇ ਇਹਨਾਂ ਨੂੰ ਫॉर ਟਾਈਮਿੰਗ, ਵੀ ਬੱਚੇ ਜਿਹੜੇ ਕੋਈ ਕਾਹਲੇ ਪਏ ਨੇ ਵੀ ਅਸੀਂ ਜਲਦੀ ਜਾਈਏ ਜੀ ਵਿਦੇਸ਼, ਵਿਦੇਸ਼ਾਂ ਦੇ ਹਾਲਾਤ ਥੋੜੇ ਦੱਸ ਦਿਓ ਇਹਨਾਂ ਨੂੰ।
ਹੂੰ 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 ਨਹੀਂ ਦੇਖੋ ਜੀ, ਦੇਖੋ ਹਾਲਾਤ ਜੇ ਆਪਾਂ ਗੱਲ ਕਰੀਏ, ਥੋੜਾ ਜਿਹਾ ਸਟ੍ਰਿਕਟ ਇਸ ਟਾਈਮ ਹੈਗਾ, ਨੋ ਡਾਊਟ। ਹਰ ਕੰਟਰੀ ਦੀ ਮੈਂ ਗੱਲ ਕਰ ਰਿਹਾ, ਕੈਨੇਡਾ ਦੀ ਗੱਲ ਕਰ ਰਿਹਾ, ਆਸਟ੍ਰੇਲੀਆ ਦੀ ਗੱਲ ਕਰ ਰਿਹਾ, ਠੀਕ ਹੈ। ਬਟ ਸਮ ਟਾਈਮ ਕੁਝ ਟਾਈਮ ਆਪਾਂ ਜੇ ਵੇਟ ਕਰ ਲਈਏ, ਠੀਕ ਹੈ, ਅਗਰ ਸਟੂਡੈਂਟਸ ਆਪਣਾ ਆਇਲਸ ਜਾਂ ਪੀਟੀਈ ਦੀ ਕੋਚਿੰਗ ਲੈ ਕੇ ਆਪਣੇ ਪੇਰੈਂਟਸ ਜਿਹੜੇ ਨੇ ਉਹ ਆਪਣੀ ਐਨੂਅਲ ਇਨਕਮ ਨੂੰ ਥੋੜਾ ਜਿਹਾ ਇੰਕਰੀਜ਼ ਕਰ ਲੈਣ, ਠੀਕ ਹੈ। ਸੋ ਉਹਦੇ ਅਕੋਰਡਿੰਗ, ਮੇਰੇ ਅਕੋਰਡਿੰਗ ਉਦੋਂ ਹੀ ਬੱਚਿਆਂ ਨੂੰ ਸਾਰਾ ਆਪਣਾ ਅਪਲਾਈ ਕਰਨਾ ਚਾਹੀਦਾ।
ਹੂੰ ਇਹ ਚੀਜ਼ਾਂ ਹੈਗੀਆਂ ਵੀ ਮਤਲਬ ਆਈਟੀਆਰ ਜਿਹੜੀ ਆ ਉਹ ਪੇਰੈਂਟਸ ਦਸ ਤੋਂ ਪੰਦਰਾਂ ਲੱਖ ਦੀ ਜਿਹੜੀ ਆ ਉਹ ਭਰੇ ਬੈਂਕ ਦੇ ਵਿੱਚ ਤੇ ਫੇਰ ਉਹਨੂੰ ਆਸਟ੍ਰੇਲੀਆ ਛੇਤੀ ਲੈਂਦਾ।
ਬਿਲਕੁਲ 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 ਬਿਲਕੁਲ। ਦੇਖੋ ਜੀ, ਹੁਣ ਕੁਛ ਹੈਗੇ ਨੇ ਆਪਣਾ ਤੁਸੀਂ ਕਹਿ ਲਓ ਸਟੂਡੈਂਟਸ, ਕੈਨੇਡਾ ਦੀ ਆਪਾਂ ਗੱਲ ਕਰੀਏ, ਇਹ ਆਪਣਾ ਸਾਢੇ ਪੰਜ ਤੇ ਫਾਈਲ ਲਗਾ ਰਹੇ ਨੇ। ਸੋ ਸਾਡਾ ਮੰਨਣਾ ਇਹ ਹੈਗਾ, ਤੁਸੀਂ ਓਵਰਆਲ ਛੇ ਆਇਲਸ ਬੈਂਡ ਹੋਣ ਜਾਂ ਪੀਟੀਈ ਸਕੋਰ ਸੱਠ ਸਕੋਰ ਹੋਣ, ਫਿਰ ਐਪਲੀਕੇਸ਼ਨ ਪੰਚ ਕਰਨੀ ਚਾਹੀਦੀ ਹੈ ਕਿ ਜਿੰਨਾ ਚਾਂਸਿਸ ਨੰਬਰ ਉਹ ਚਾਂਸਿਸ ਜ਼ਿਆਦਾ ਵੱਧ ਜਾਂਦੇ ਨੇ, ਕਿਉਂਕਿ ਕੈਨੇਡਾ ਬਹੁਤ ਹੀ ਸਟ੍ਰਿਕਟ ਹੋਇਆ ਪਿਆ, ਤੁਹਾਨੂੰ ਵੀ ਪਤਾ ਪਿਛਲੇ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ।
ਹੂੰ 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 ਹੂੰ।
ਹਾਂ, ਸੋ ਕੁਝ ਅਪਡੇਟਸ ਹੈਗੇ ਆ, ਆਪਾਂ ਇਹ ਬੱਚੇ ਨਾਲ ਡਾਇਰੈਕਟ ਰੂਬਰੂ ਨਹੀਂ ਹੋ ਪਾਉਂਦੇ, ਠੀਕ ਹੈ, ਤੁਹਾਡੇ ਚੈਨਲ ਦੇ ਥਰੂ ਆਪਾਂ। ਹੂੰ
ਤੁਹਾਡਾ ਕਿਵੇਂ ਬ- ਜਦੋਂ ਅਹ, ਤੁਹਾਡੇ ਕੋਲ ਬੱਚਾ ਕੋਈ ਸਟੂਡੈਂਟ ਆਉਂਦਾ, ਆਪਾਂ ਕਿੰਨੇ ਵਜੇ ਅਵੇਲੇਬਲ ਨੇ, ਟਾਈਮਿੰਗ ਕੀ ਆਪਣੇ ਆਫਿਸ?
ਯਾਰ ਦੇਖੋ, ਆਫਿਸ ਮੇਰਾ ਜੋ ਟਾਈਮਿੰਗ, ਮੈਂ ਆਫਿਸ ਦਸ ਤੋਂ ਦੋ ਵਜੇ ਤੱਕ ਰਹਿੰਦਾ ਆਫਿਸ, ਬਾਕੀ ਮੇਰਾ ਸਟਾਫ ਅਵੇਲੇਬਲ ਰਹਿੰਦਾ, ਉਹ ਟਿਲ ਪੰਜ ਵਜੇ ਤੱਕ, ਮਤਲਬ ਪੰਜ ਵਜੇ ਤੱਕ ਇੱਥੇ ਹੀ ਹੁੰਦਾ ਸਟਾਫ।
ਦਸ ਤੋਂ ਦੋ ਵਜੇ। ਹੂੰ ਹੂੰ ਅੱਜ ਕੱਲ੍ਹ ਮੈਂ ਦੇਖਿਆ ਪੀਟੀਈ ਆਈਲੈਟਸ ਦੇ ਵਿੱਚ ਸਟੂਡੈਂਟ ਵੀ ਸੰਖਿਆ ਘਟ ਰਹੀ ਹੈ ਲਗਾਤਾਰ, ਕਿ ਉਹ ਉਹ ਬਾਹਰ ਰੀਜ਼ਨ ਇਹੋ ਹੀ ਹੈ ਕਿ ਜਿਹੜੇ ਬਾਹਰ ਸਖਤੀ ਹੈ ਉਹਦੇ ਕਰਕੇ?
ਹਾਂਜੀ। ਦੇਖੋ ਸਰ, ਮੈਂ ਤੁਹਾਨੂੰ ਦੇਖੋ ਸਰ, ਐਕਚੁਅਲੀ ਪਤਾ ਕੀ ਆ, ਮਾਰਕੀਟ ਵਿੱਚ ਨੋ ਡਾਊਟ ਸਟਰੈਂਥ ਤਾਂ ਘੱਟ ਹੀ ਆ, ਆਈਐਲਟਸ ਪੀਟੀਈ ਵੀ ਘੱਟ ਹੀ ਚੱਲ ਰਿਹਾ।
ਹੂੰ
ਰੀਜ਼ਨ ਤੁਹਾਨੂੰ ਮੈਂ ਹੁਣੇ ਦੱਸਿਆ ਪਹਿਲਾਂ ਕਿ ਆਪਣਾ ਆਸਟ੍ਰੇਲੀਆ, ਕੈਨੇਡਾ ਥੋੜ੍ਹਾ ਜਿਹਾ ਸਟ੍ਰਿਕਟ ਹੋਇਆ ਪਿਆ, ਬਟ ਤੁਹਾਨੂੰ ਮੈਂ ਕਿਹਾ ਕੁਝ ਟਾਈਮ ਤੱਕ ਇਹ ਚੀਜ਼ਾਂ ਸਾਰੀਆਂ ਸੌਰਟ ਆਊਟ ਹੋ ਜਾਣਗੀਆਂ।
ਹੂੰ ਕੁੱਲ ਮਿਲਾ ਕੇ ਦੇਖਿਆ ਜਾਏ ਤੇ ਇਮੀਗ੍ਰੇਸ਼ਨ ਆਈਲੈਟ ਸੈਂਟਰਾਂ ਦੀ ਜੇ ਕਹੀਏ ਤੇ ਕੋਈ ਅ, ਬਹੁਤ ਚੰਗੇ ਹਾਲਾਤ ਇਸ ਟਾਈਮ ਨਹੀਂ ਚੱਲਦੇ।
ਹੂੰ ਨਹੀਂ, ਬਿਲਕੁਲ ਫਰਕ ਤਾਂ ਹੈਗਾ।
ਉਹਦਾ ਕਾਰਨ ਹੈ ਵੀ ਅ, ਇੱਕ ਤੇ ਇਮੀਗ੍ਰੇਸ਼ਨ ਆਈਲੈਟ ਸੈਂਟਰ ਬਹੁਤ ਜ਼ਿਆਦਾ ਨੇ ਗੁਰਦਾਸਪੁਰ ਦੇ ਵਿੱਚ, ਜਿਹੜਾ ਇੱਕ ਅੱਧਾ ਚੱਕਰ ਬਾਹਰ ਦਾ ਮਾਰ ਆਉਂਦਾ ਉਹ ਕਹਿੰਦਾ ਮੈਂ ਸੈਂਟਰ ਖੋਲ੍ਹ ਲਵਾਂ।
ਹੂੰ ਬਿਲਕੁਲ। ਹੂੰ ਬਸ ਇਹ ਵੀ ਚੀਜ਼ਾਂ ਫਰਕ ਪੈਂਦਾ ਹੈ ਜੀ।
ਔਰ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ ਉਹ ਵੀ ਬਹੁਤ ਜ਼ਿਆਦਾ ਸੰਖਿਆ ਉਹਨਾਂ ਦੀ ਵੀ, ਪਰ ਜਿਹੜੇ ਲਾਇਸੈਂਸ ਨੇ ਉਹ ਵੈਲਿਡ ਨੇ, ਲੋਕ ਬੈਠੇ ਨੇ ਉਹ ਵੀ ਗੁਰਦਾਸਪੁਰ ਸ਼ਹਿਰ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ।
ਹੂੰ
ਅੰਮ੍ਰਿਤਸਰ ਤੇ ਹੱਬ ਹੈ, ਚੰਡੀਗੜ੍ਹ ਵੈਸੇ ਤੁਹਾਨੂੰ ਪਤਾ ਸਾਰਾ, ਔਰ ਪੂਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਇਹ ਆਈਲੈਟ ਇਮੀਗ੍ਰੇਸ਼ਨ ਸੈਂਟਰ ਨੇ।
ਬਿਲਕੁਲ ਜੀ।
ਤੇ ਕਿਉਂਕਿ ਵਿਦੇਸ਼ਾਂ ਦੇ ਵਿੱਚ ਸਾਡੇ ਅਹ, ਜਿਹੜੀ ਯੁਵਾ ਪੀੜ੍ਹੀ ਉਹਨਾਂ ਨੇ ਰੁੱਖ ਵੀ ਬਹੁਤ ਕੀਤਾ, ਕੈਨੇਡਾ ਬਹੁਤ ਦੁਨੀਆ ਚਲੀ ਗਈ ਹੈ, ਆਸਟ੍ਰੇਲੀਆ ਬਹੁਤ ਬੱਚੇ ਗਏ ਹੋਏ ਨੇ ਔਰ ਹੁਣ ਇਸ ਟਾਈਮ ਯੂ ਐਸ ਏ ਨੂੰ ਮੂਵ ਕਰ ਰਹੇ ਲੋਕੀ, ਕਿ ਇੰਟਰਵਿਊ ਬੇਸ ਜਿਹੜੇ ਬੱਚੇ ਲਾਈਕ ਆ, ਉਹ ਯੂ ਐਸ ਏ ਨੂੰ ਜਾ ਰਹੇ ਨੇ, ਕੋਈ ਡਾਕਟਰੀ ਕਰ ਰਿਹਾ, ਕੋਈ ਕਿਸੇ ਕੋਰਸ ਨੂੰ ਜੁਆਇਨ ਕਰ ਰਿਹਾ।
ਬਿਲਕੁਲ। ਯੂ ਐਸ ਏ, ਯੈਸ, ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਤੇ ਸੋ ਦੋਸਤੋ, ਇਹ ਅ, ਦੀਪਕ ਅਬਰੋਲ ਜੀ ਨੇ। ਅਗਰ ਤੁਸੀਂ ਫੋਰਨ ਸੰਬੰਧੀ ਕੋਈ ਜਾਣਕਾਰੀ ਇਹਨਾਂ ਨਾਲ ਲੈਣਾ ਚਾਹੁੰਦੇ ਹੋ ਤੇ ਇਹ ਇਹਨਾਂ ਦਾ ਮੋਬਾਈਲ ਨੰਬਰ ਆਪਾਂ ਡਿਸਪਲੇ ਤੇ ਦੇਤਾ, ਤੁਸੀਂ ਇਹਨਾਂ ਨਾਲ ਗੱਲਬਾਤ ਜ਼ਰੂਰ ਕਰਿਓ, ਇਹਨਾਂ ਦਾ ਆਫਿਸ ਵਿਜ਼ਿਟ ਕਰੋ। ਇਹਨਾਂ ਦਾ ਆਫਿਸ ਬਿਲਕੁਲ ਹਨੂੰਮਾਨ ਚੌਂਕ, ਪਾਣੀ ਪਾਣੀ ਵਾਲੀ, ਦੱਸ ਦਿਓ ਇੱਕ ਵਾਰੀ।
ਹਨੂੰਮਾਨ ਚੌਂਕ ਜੀ, ਬਿਲਕੁਲ। ਆਪਣਾ ਹਨੂੰਮਾਨ ਚੌਂਕ ਆਫਿਸ ਹੈ, ਪਾਣੀ ਵਾਲੀ ਟੈਂਕੀ ਨੀਅਰ, ਠੀਕ ਹੈ, ਉਹਦੇ ਆਪਣਾ ਸੈਕਿੰਡ ਫਲੋਰ ਤੇ ਸਾਡਾ ਆਫਿਸ ਹੈਗਾ, ਬ੍ਰਿਟਿਸ਼ ਲਾਇਬ੍ਰੇਰੀ।
ਬ੍ਰਿਟਿਸ਼ ਲਾਇਬ੍ਰੇਰੀ।
ਤਾਂ ਤੁਸੀਂ ਹੂੰ ਹੂੰ ਹੂੰ
ਇੱਕ ਚੀਜ਼ ਹੋਰ ਦੱਸ ਦਿਓ ਕਿ ਅਹ, ਜਿਹੜੇ ਬੱਚੇ ਯੂ ਐਸ ਏ ਜਾਣਾ ਚਾਹੁੰਦੇ ਨੇ, ਉਹਦੀ ਤਿਆਰੀ ਆਪਾਂ ਕਰਾ ਰਹੇ ਹਾਂ ਜੀ?
ਹੂੰ ਹੂੰ ਹੰਡਰਡ ਪਰਸੈਂਟ ਜੀ।
ਅੱਛਾ, well qualified staff ਆਪਣੇ ਕੋਲ?
ਸਰ ਦੇਖੋ ਜੀ, U S A, ਸੌਰੀ, ਹਾਂ ਬਿਲਕੁਲ ਜੀ। ਯੂ ਐਸ ਏ ਯਾਰ ਦੇਖੋ, ਅਗਰ ਯੂ ਐਸ ਏ ਤੁਸੀਂ ਐਪਲੀਕੇਸ਼ਨ ਕਿਹਦੀ ਫੜ ਰਹੇ ਹੋ ਨਾ ਬੱਚੇ ਦੀ, ਉਹ ਦੇਖੋ ਸਾਰਾ ਟੋਟਲੀ ਇੰਟਰਵਿਊ ਬੇਸਡ ਹੈ।
ਵੈਰੀ ਗੁੱਡ।
ਅਗਰ ਤੁਸੀਂ ਜੇ ਐਪਲੀਕੇਸ਼ਨ ਫੜ ਰਹੇ ਹੋ, ਉਹਦਾ ਇਹ ਮਤਲਬ ਨਹੀਂ ਤੁਸੀਂ ਡਾਕੂਮੈਂਟਸ ਆਪਣੇ ਕੋਲ ਰੱਖ ਲੋਗੇ, ਠੀਕ ਹੈ।
ਹੂੰ
ਹੁਣ ਜਿੱਦਾਂ ਮਾਰਕੀਟ ਤੁਸੀਂ ਦੇਖ ਹੀ ਰਹੇ ਹੋ, ਆ ਜਾਓ ਤੁਸੀਂ ਇਹ ਕੰਮ ਕਰ ਲਓ ਨਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਿਹੜਾ ਆਪਾਂ ਯੂ ਐਸ ਏ the study visa ਨਾ, ਸਾਰਾ ਟੋਟਲੀ ਇੰਟਰਵਿਊ ਬੇਸ ਹੈ ਤੇ ਆਪਣੇ ਕੋਲ ਵਧੀਆ ਐਕਸਪਰਟ ਟੀਮਸ ਹੈਗੀਆਂ ਜਿਹੜਾ ਆਪਣਾ ਤਿਆਰੀ ਬੱਚਿਆਂ ਨੂੰ ਕਰਵਾ ਰਿਹਾ।
ਹੂੰ
ਫਿਰ ਹੀ ਆਪਾਂ ਅ, ਜਦੋਂ ਅਪਾਇੰਟਮੈਂਟ ਬੁੱਕ ਹੁੰਦੀ ਹੈ, ਫਿਰ ਆਪਾਂ ਯੂ ਐਸ ਏ ਵਾਸਤੇ ਬੱਚੇ ਨੂੰ ਆਪਾਂ ਐਮਬੈਸੀ 'ਚ ਭੇਜਦੇ ਹਾਂ। ਹਾਂ ਯਾਰ ਦੇਖੋ, ਫਿਲਹਾਲ ਇਹੀ ਹੈ ਕਿ ਤੁਸੀਂ ਯੂਨੀਵਰਸਿਟੀ ਕਿਆ ਚੂਜ਼ ਤੁਸੀਂ ਕੀਤੀ ਹੈ ਵਾਲੀ, ਤੁਸੀਂ ਇਹ ਕੋਰਸ ਕਿਉਂ ਲਿਆ, ਹਨਾ, ਕੁਐਸਚਨਸ ਤੇ ਉਹੀ ਨੇ।
ਵੀਜ਼ਾ ਆਫੀਸਰ ਕੀ ਪੁੱਛ ਲੈਂਦੇ ਜੀ ਇੰਟਰਵਿਊ ਦੇ ਵਿੱਚ? ਹੂੰ ਰੀਜ਼ਨ ਵਗੈਰਾ ਪੁੱਛਦੇ ਹੋਣਗੇ ਜਾਂ ਫਾਈਨੈਂਸ ਬਾਰੇ ਪੁੱਛਦੇ ਹੋਣਗੇ, ਹਨਾ?
ਹਾਂ ਬਿਲਕੁਲ, ਹਾਂ, ਫਾਈਨੈਂਸ਼ੀਅਲ ਇਹ ਉਹ ਸਭ ਇਹ ਚੀਜ਼ਾਂ।
ਚਲੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ ਔਰ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਜੇ ਤੁਹਾਡਾ ਕੋਈ ਕੁਐਰੀਜ਼ ਹੈ, ਕੋਈ ਸਵਾਲ ਹੈ ਫੋਰਨ ਕੰਟਰੀ ਨੂੰ ਲੈ ਕੇ, ਤੇ ਐਕਸਪਰਟ ਨੇ ਦੀਪਕ ਅਬਰੋਲ ਜੀ, ਇਹ ਤੁਹਾਨੂੰ ਪੂਰੀ ਜਾਣਕਾਰੀ ਦੇਣਗੇ। ਇਹਨਾਂ ਦੇ ਮੋਬਾਈਲ ਨੰਬਰ ਤੇ ਵੀ ਕੰਟੈਕਟ ਕਰੋ, ਇਹਨਾਂ ਦੇ ਆਫਿਸ ਦੇ ਵਿੱਚ ਵੀ ਮਿਲ ਸਕਦੇ ਹੋ ਤੇ ਪੇਜ ਨੂੰ ਫੋਲੋ ਕਰ ਦਿਓ। ਧੰਨਵਾਦ।